ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਫਰੈਂਡਸ, ਰਰਸ ਦੇ ਟਾਈਮ ਮੈਂ ਵੀਡੀਓ ਨਹੀਂ ਸੀ ਬਣਾਉਣੀ, ਇਸ ਕਰਕੇ ਮੈਂ ਰਿਪੋਰਟਿੰਗ ਇਸ ਤਰ੍ਹਾਂ ਹੀ ਕਰ ਰਹੀ ਸੀਗੀ, ਨਹੀਂ ਬਣਾਉਂਗੀ ਰਿਪੋਰਟਿੰਗ ਦੀ। ਇਹ ਮੈਂ ਨਾ ਕਨੇਰ ਦੀ ਕਟਿੰਗ ਲਗਾਈ ਸੀਗੀ, ਦੋ ਇਹਦੇ ਪਲਾਂਟ ਦੀ ਕਟਿੰਗ ਲਗਾਈ ਸੀ ਤੇ ਦੋਨੋਂ ਹੀ ਇਹ ਗਰੋ ਹੋ ਗਏ ਸੀਗੇ। ਇੱਧਰ ਦੇਖੋ, ਕਾਫੀ ਹੋ ਗਏ ਸੀਗੇ ਤੇ ਮੈਂ ਕਿਹਾ ਚਲੋ ਇਹਦੀ ਰਿਪੋਰਟਿੰਗ ਕਰਦੀ ਹਾਂ, ਦੋਨਾਂ ਨੂੰ ਅਲੱਗ-ਅਲੱਗ ਕਰਦੀ ਹਾਂ। ਤੇ ਦੇਖੋ ਫਰੈਂਡਸ, ਇਹਦੀ ਨਾ ਗਰੋਥ ਇੱਕਦਮ ਰੁਕ ਗਈ ਸੀ, ਨਹੀਂ ਵੱਧਦਾ ਪਿਆ ਸੀ। ਦੇਖੋ, ਇਹਦੀ ਕੀੜੀਆਂ ਨੇ ਆਪਣੇ ਘਰ ਬਣਾਏ ਹੋਏ ਇੱਥੇ। ਦੇਖੋ ਦੇਖੋ ਕਿੰਨਾ ਬੁਰਾ ਹਾਲ ਕੀਤਾ ਹੋਇਆ, ਸਾਰੇ ਹੀ ਬਹੁਤ ਜ਼ਿਆਦਾ ਬੁਰਾ ਹਾਲ ਹੈ ਇਹਦਾ। ਇਹਦੀ ਗਰੋਥ ਰੁਕੀ ਸੀਗੀ। ਸਾਡੇ ਪਲਾਂਟ ਮਰਨ ਦਾ ਇੱਕ ਇਹ ਵੀ ਕਾਰਨ ਹੁੰਦਾ ਆ ਕਿ ਜਦੋਂ ਕੀੜੀਆਂ ਸਾਡੇ ਪਲਾਂਟ ਵਿੱਚ ਆਪਣੇ ਘਰ ਬਣਾਉਂਦੀਆਂ ਨੇ, ਤੇ ਦੇਖੋ ਆਪਣੇ ਅੰਡੇ ਲੈ ਕੇ ਜਾ ਰਹੀਆਂ ਨੇ,
ਤਿਨ ਕਾ ਤੁਮ ਸੰਕਟ ਸਭ ਟਾਰੈ, ਜੋ ਕਲ ਕੋ ਇਕ ਬਾਰ ਧਿਆਇ, ਤਾ ਕੇ ਕਾਲ ਨਿਕਟ ਆਇ।
ਹੈ ਨਾ। ਇਹ ਜਦੋਂ ਆਪਣੇ ਪੱਕੇ ਘਰ ਬਣਾ ਲੈਂਦੀਆਂ ਨੇ ਨਾ, ਤੇ ਇਹ ਉੱਪਰੋਂ ਨਹੀਂ ਪਤਾ ਚੱਲਦਾ ਕਿ ਪਲਾਂਟ ਨੂੰ ਕੀ ਪ੍ਰੋਬਲਮ ਹੈ, ਕਿ ਪਲਾਂਟ ਹੌਲੀ ਹੌਲੀ ਡੈੱਡ ਹੋਣਾ ਸ਼ੁਰੂ ਹੋ ਜਾਂਦਾ ਸਾਡਾ।
ਰੱਛਾ ਤਾਹਿ ਸਭ ਕਾਲਾ, ਦੁਸ਼ਟ ਅਰਿਸ਼ਟ ਟਰੈ ਤਤਕਾਲਾ।
ਤੇ ਦੇਖੋ, ਇਹਦੀ ਗਰੋਥ ਹੀ ਨਹੀਂ ਹੋ ਰਹੀ ਕਾਫੀ ਦੇਰ ਤੋਂ।
ਕਿਰਪਾ ਦ੍ਰਿਸ਼ਟ ਤਨ ਜਾਹਿ ਨਿਹਾਰੈ, ਤਾ ਕੇ ਤਾਪ ਤਨਕ ਹਰੋ।
ਮੈਂ ਵੇਖ ਰਹੀ ਸੀ, ਕਿਉਂਕਿ ਕਨੇਰ ਤਾਂ ਬੜੀ ਛੇਤੀ ਗਰੋਥ, ਇੱਕ ਵਾਰੀ ਇਹਦੀ ਜੜ੍ਹ ਫੜੀ ਜਾਵੇ ਤੇ ਬੜੀ ਛੇਤੀ ਗਰੋਥ ਹੋ ਜਾਂਦੀ ਆ, ਪਰ ਨਹੀਂ ਹੁੰਦੀ ਪਈ ਸੀਗੀ।
ਰਿੱਧ ਸਿੱਧ ਘਰ ਮੋ ਸਭ ਹੋਈ, ਦੁਸ਼ਟ ਛਾਹ ਸਕੈ ਨ ਕੋਈ।
ਤੇ ਹੁਣ ਮੈਂ ਇਹਨੂੰ ਦੇਖੂੰਗੀ, ਵੇਟ ਕਰੂੰਗੀ, ਸਾਰੀਆਂ ਕੀੜੀਆਂ ਨਿਕਲ ਜਾਣਗੀਆਂ ਜੜ੍ਹ ਝਾੜ ਕੇ।
ਏਕ ਵਾਰ ਜਿਨ ਤੁਮੈ ਸੰਭਾਰੈ, ਤਾਹਿ ਕਾਲ ਤੇ ਤਾਹਿ ਉਬਾਰਾ। ਜਿਨ ਨਰ ਨਾਮ ਤਿਹਾਰੋ ਕਹਾ, ਦਾਰਿਦ ਦੁਸ਼ਟ ਦੋਖ
ਤੇ ਇਹ ਹੈਗੀਆਂ ਵੀ ਦੂਸਰੀਆਂ ਕੀੜੀਆਂ ਨੇ, ਜ਼ਹਿਰੀਲੀਆਂ, ਬਹੁਤ ਖਤਰਨਾਕ ਨੇ, ਮੈਂ ਹੱਥ ਨਹੀਂ ਲਗਾਉਂਗੀ। ਤੇ ਹੁਣ ਮੈਂ ਬਾਅਦ ਵਿੱਚ ਇਹਦੀ ਰਿਪੋਰਟਿੰਗ ਕਰੂੰਗੀ। ਬਸ ਮੈਂ ਇਹੀ ਦੱਸਣਾ ਸੀ ਕਿ ਇਹ ਵੱਡਾ ਕਾਰਨ ਹੁੰਦਾ ਸਾਡੇ ਪਲਾਂਟ ਚੁੱਪ ਚਪੀਤੇ ਮਰਨ ਦਾ। ਤੇ ਬਾਕੀ ਤੁਸੀਂ ਵੀ ਥੋੜ੍ਹਾ ਕੇਅਰਫੁਲ ਹੋ ਕੇ ਆਪਣੇ ਪਲਾਂਟ ਵੀਡੀਓ ਰਿਪੋਰਟ ਕਰਨਾ ਆਪਣੇ ਪਲਾਂਟਸ ਨੂੰ। ਕੀੜੀਆਂ ਤੋਂ ਡਰ ਲੱਗਦਾ ਪਿਆ, ਮੈਂ ਗੱਲ ਹੀ ਭੁੱਲੀ ਜਾਂਦੀ ਹਾਂ। Okay friends, bye, thanks for watching. Carefully ਆਪਣੇ ਇਹਨਾਂ ਦਿਨਾਂ ਵਿੱਚ ਕੇਅਰਫੁਲੀ ਰਿਪੋਰਟਿੰਗ ਕਰਨੀ ਚਾਹੀਦੀ ਹੈ ਆਪਣੇ ਪਲਾਂਟਸ ਦੀ।